ਅੱਜ ਆਪਾਂ ਸਾਰੇ ਤਿਆਰ ਹੋ ਗਏ ਕਿਉਂਕਿ ਅੱਜ ਆਪਾਂ ਸ਼ੂਟ ਕਰਨਾ। ਸਭ ਤੋਂ ਪਹਿਲਾਂ ਤੁਹਾਡੇ ਬਾਈ ਨੇ ਤਿਆਰ ਹੋ ਕੇ ਪੱਗ ਬੰਨੀ ਆ। ਸਾਡੇ ਵਾਲਾ ਮੂਹਰੇ ਆ ਗਿਆ ਨੇ, ਜਦ ਨੇ ਬੰਨਣੀ ਨਹੀਂ ਦਿੱਤੀ, ਉਹ ਮੇਰਾ ਬਾਈ ਮੈਨੂੰ ਖਿੱਚ ਕੇ ਬਾਹਰ ਲਿਆਇਆ। ਸੋ ਲੈ ਕੇ ਰੱਬ ਦਾ ਨਾਂ ਆਪਾਂ ਕੀਤਾ ਸਟਾਰਟ ਮੋਟਰਸਾਈਕਲ। ਹਾਂਜੀ, ਹੁਣ ਚੱਲ ਰਹੇ ਹਾਂ ਆਪਾਂ, ਰੇਸ ਦੇ ਰਹੀ ਮੋਟਰਸਾਈਕਲ ਦੀ, ਚੱਲ ਪਏ ਪਿੰਡੋਂ। ਹੌਲੀ ਹੌਲੀ ਤੁਹਾਡੇ ਨਾਲ ਬਹੁਤ ਸਾਰੇ ਵਿਚਾਰ ਸਾਂਝੇ ਕਰਾਂਗੇ। ਅੱਜ ਦਾ ਬਲੌਗ ਐਂਡ ਤੱਕ ਜ਼ਰੂਰ ਦੇਖਿਓ। ਇਹ ਆਪਣਾ ਪਹਿਲਾ ਬਲੌਗ ਹੈ। ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੋ ਜੋ ਵੀ ਕੁਝ ਕਰਾਂਗੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਅੱਜ ਰੀਲ ਬਣਾਉਣ ਜਾ ਰਹੇ ਹਾਂ। ਇਹ ਜਾ ਰਹੇ ਹਾਂ ਆਪਾਂ ਪਿੰਡ ਬੁਢਲਾਡੇ ਤੋਂ ਪਿੰਡ ਬਹਿਮਣ ਦੀਵਾਨਾ। ਰਾਹ ਦੇ ਵਿੱਚ ਇਹ ਮੋੜ ਆ ਗਿਆ, ਮੇਰੇ ਯਾਰ ਨੇ ਗੋਡੇ ਤੇ ਘੁਮਾਤਾ, ਇਹ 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 ਆਹ ਮੋੜਤਾ। ਸੋ ਆਪਾਂ ਹੌਲੀ ਹੌਲੀ ਪਹੁੰਚ ਜਾਂਗੇ ਪਿੰਡ। ਇੱਕ ਹੋਰ ਮੋੜ ਆ ਗਿਆ, ਬਸ ਇਸ ਤੋਂ ਬਾਅਦ ਰੋਡ ਕ੍ਰਾਸ ਕਰਦੇ ਹੀ ਆਪਣਾ ਪਿੰਡ ਆ ਜਾਊਗਾ। ਆਹ ਦੇਖੋ ਜੀ, ਇਹ ਨਿਸ਼ਾਨੀ ਆ ਗਈ, ਇਹ ਬਹਿਮਣ ਦੀਵਾਨਾ ਪਿੰਡ ਇੱਥੋਂ ਸ਼ੁਰੂ ਹੋ ਜਾਊਗਾ। ਤੁਹਾਨੂੰ ਅੱਡਾ ਦਿਖਾਵਾਂਗੇ। ਹਾਂਜੀ, ਰੋਡ ਕ੍ਰਾਸ ਕਰ ਲਿਆ, ਇਹ ਆ ਬਹਿਮਣ ਦੀਵਾਨੇ ਪਿੰਡ ਦਾ ਅੱਡਾ ਆ ਗਿਆ। ਆ ਗੱਡੀ ਜਾਂਦੀ ਹੈ ਜੀ। ਓਹੋ, ਅੱਗੇ ਫਾਟਕ ਲੱਗ ਗਿਆ ਸੀ। ਹਾਂਜੀ, ਅੱਗੇ ਫਿਰ ਆਪਾਂ ਨਾਨੀ ਕੇ ਘਰੇ ਚੱਲਾਂਗੇ। ਅੱਜ ਤੁਹਾਨੂੰ ਹੁਣ ਸਾਡੀ ਨਾਨੀ ਦਾ ਘਰ ਦਿਖਾਉਣੇ ਆ। ਹਾਂਜੀ, ਆ ਮੇਰੇ ਯਾਰ ਨੇ ਖਿੱਚ ਕੇ ਸਾਨੂੰ ਅੰਦਰ ਲਿਆਂਦਾ। ਸੋ ਨਾਨੀ ਕੇ ਘਰੇ ਆਏ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਨਾਨੀ ਦੇ ਗੋਡਿਆਂ 'ਚ, ਫਿਰ ਇੱਕ ਹੋਰ ਮਾਤਾ ਜੀ ਬੈਠੇ ਸੀ, ਉਹਨਾਂ ਦੇ ਵੀ ਮਾਰੀ। ਉਸ ਤੋਂ ਬਾਅਦ ਅਸੀਂ ਥੋੜੇ ਜਵਾਕਾਂ ਦੇ ਦੋ ਤਿੰਨ ਲਪੇੜੇ ਲਪੂੜੇ ਲਾਏ ਕਿ ਇਸ ਤੋਂ ਬਾਅਦ ਸਾਡਾ ਸ਼ੂਟ ਪੂਰਾ ਹੋਇਆ। ਸ਼ੂਟ ਪੂਰਾ ਹੋਣ ਤੋਂ ਬਾਅਦ ਸ਼ਾਮ ਦੇ ਟਾਈਮ ਅਸੀਂ ਹੁਣ ਪੈਕਅਪ ਹੋ ਰਿਹਾ ਸਾਡਾ। ਪੈਕਅਪ ਤੋਂ ਬਾਅਦ ਹੁਣ ਸਾਰੇ ਅਸੀਂ ਘਰ ਵਾਪਸ ਜਾ ਰਹੇ ਹਾਂ। ਆ ਮੇਰੇ ਯਾਰ ਤੇ ਦੋ ਇੱਕ ਹੋਰ ਯਾਰ ਸੀ ਉਹਦਾ, ਉਹ ਦੋਵੇਂ ਲੜ ਪਏ। ਉਹ ਕਹਿੰਦਾ ਮੈਂ ਅੱਗੇ ਬੈਠੂੰਗਾ, ਉਹ ਕਹਿੰਦਾ ਮੈਂ ਪਿੱਛੇ ਬੈਠੂੰਗਾ। ਸੋ ਕਾਫੀ ਜਦਾ ਜੁਦੀ ਤੋਂ ਬਾਅਦ ਇਹ ਬਹਿ ਗਏ। ਇਸ ਤੋਂ ਬਾਅਦ ਆਪਾਂ ਫਿਰ ਚੱਲ ਪਏ, ਹੁਣ ਘਰਾਂ ਨੂੰ ਵਾਪਸ ਜਾ ਰਹੇ ਹਾਂ। ਰਾਤ ਨੂੰ ਤੁਹਾਡੇ ਨਾਲ ਕੀ ਸਾਂਝਾ ਕਰੀਏ, ਹਨੇਰਾ ਹੀ ਸੀਗਾ ਜੀ। ਤਾਂ ਹੌਲੀ ਹੌਲੀ ਆਪਾਂ ਚੱਲਾਂਗੇ। ਹਾਂਜੀ, ਸ਼ਾਮ ਨੂੰ ਆਪਾਂ ਵਾਪਸ ਚੱਲ ਪਏ ਘਰ ਲਈ। ਥੋੜੇ ਚਿਰ ਤਾਈਂ ਆਪਾਂ ਘਰ ਵਾਪਸ ਪਹੁੰਚ ਜਾਣਾ। ਸੋ ਤੁਹਾਨੂੰ ਪਤਾ ਹੈ, ਇੰਨੇ ਇੱਲਤੀ ਜਵਾਕ ਨੇ, ਰਾਤ ਨੂੰ ਵੀ ਨਹੀਂ ਟਿਕਦੇ, ਨਾ ਮੈਨੂੰ ਟਿਕਣ ਦਿੱਤਾ, ਨਾ ਮੈਨੂੰ ਡਰਾਈਵਿੰਗ ਕਰਨ ਦਿੰਦੇ ਆ। ਤੇ ਵਿੱਚ ਕੁਛ ਨਾ ਕੁਛ ਬੋਲਦੇ ਹੀ ਗਏ। ਸੋ ਕਾਫੀ ਜਬੜੀਆਂ ਜੁਬੜੀਆਂ ਮਾਰਨ ਤੋਂ ਬਾਅਦ ਜਦੋਂ ਇਹ ਥੱਕ ਗਏ, ਪਰ ਇਹ ਥੱਕਦੇ ਕਿੱਥੇ, ਇੱਲਤੀ ਜਵਾਕ ਨੇ। ਫਿਰ ਅਸੀਂ ਆਪਦੇ ਇੱਕ ਲਿਹਾਜੀ ਨੂੰ, ਇਹ ਸ਼ਿਵਾ ਬੈਠਾ ਜੀ ਪਿੱਛੇ, ਤੋਂ ਇਹਨੂੰ ਘਰੇ ਲਾ ਕੇ ਜਾਵਾਂਗੇ। ਬਸ ਇਹਦਾ ਘਰ ਆ ਗਿਆ, ਹੁਣ ਇਹਨੂੰ ਇੱਥੇ ਲਾ ਦਾਂਗੇ ਆਪਾਂ। ਹਾਂਜੀ, ਸ਼ਿਵੇ ਨੂੰ ਉਤਾਰਨ ਤੋਂ ਬਾਅਦ ਅਸੀਂ ਘਰ ਵਾਪਿਸ ਆ ਗਏ।